ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਤੁਹਾਡੇ ਨਾਲ ਜਿਹੜਾ ਇੱਕ ਖਾਸ ਨੁਕਤਾ ਸਾਂਝਾ ਕਰਨਾ, advisory I I W B R Karnal ਵੱਲੋਂ ਵੀ ਜਾਰੀ ਕੀਤੀ ਗਈ ਹੈ ਅਤੇ ਪੀ ਏ ਲੁਧਿਆਣਾ ਵੱਲੋਂ ਵੀ ਜਿਹੜਾ ਖੇਤੀ ਸੰਦੇਸ਼ ਆਉਂਦਾ ਉਹਦੇ ਵਿੱਚ ਅਪਡੇਟ ਦਿੱਤੀ ਗਈ ਹੈ। ਜਨਵਰੀ ਦਾ ਮਹੀਨਾ ਜਿਹੜਾ ਤਾਪਮਾਨ ਹੈ ਉਹ ਵੀ ਫੇਵਰੇਬਲ ਹੈ ਅਤੇ ਹਵਾ ਦੇ ਵਿੱਚ ਨਮੀ ਦੀ ਮਾਤਰਾ ਵੀ ਕਾਫੀ ਆ, ਧੁੱਪਾਂ ਵੀ ਪ੍ਰੋਪਰ ਨਹੀਂ ਲੱਗ ਰਹੀਆਂ ਅਤੇ ਆਪਦੀ ਕਣਕ ਦੀ ਫਸਲ ਦਾ ਆਪਾਂ ਇਸ ਟਾਈਮ ਖਿਆਲ ਰੱਖਣਾ, ਖਾਸ ਕਰ ਜਿੱਥੇ ਆਪਾਂ ਇੰਨੀ ਦਿਨੀ ਪਾਣੀ ਲਾਇਆ ਜਾਂ ਲਾ ਰਹੇ ਹਾਂ। ਅਤੇ ਕਿਸਮਾਂ ਦੇ ਵਿੱਚ ਵੀ ਕਣਕ ਦੀਆਂ ਸਾਰੀਆਂ ਕਿਸਮਾਂ ਦਾ ਹੀ ਆਪਾਂ ਨਿਰੀਖਣ ਆਪਦੇ ਆਪਦੇ ਖੇਤ ਦੇ ਵਿੱਚ ਕਰਦੇ ਰਹਿਣਾ ਜਿਹੜੀ ਵੀ ਆਪਾਂ ਬੀਜੀ ਆ, ਅਤੇ ਉਹਨਾਂ ਦੇ ਵਿੱਚ ਵੀ ਖਾਸ ਤੌਰ 'ਤੇ ਐਚ ਡੀ ਉਨੱਤੀ ਸਤਾਹਠ, ਐਚ ਡੀ ਅਠਾਈ ਇਕਵੰਜਾ ਅਤੇ ਦੋ ਸੌ ਬਾਈ ਜਿਹੜੀ ਕਿਸਮ ਆ। ਅਤੇ ਨੀਮ ਪਹਾੜੀ ਇਲਾਕਿਆਂ ਵਾਲੇ ਕਿਸਾਨ ਵੀਰ ਖਾਸ ਤੌਰ 'ਤੇ ਧਿਆਨ ਦੇਣ, ਜਿਹੜੇ ਪਹਾੜੀ ਇਲਾਕਿਆਂ ਨਾਲ ਜਿਹੜੇ ਜ਼ਿਲ੍ਹੇ ਲੱਗਦੇ ਆ, ਇਲਾਕੇ ਲੱਗਦੇ ਆ, ਉਹ ਕਿਸਾਨ ਵੀਰ ਵੀ ਖਾਸ ਤੌਰ 'ਤੇ ਇਸ ਚੀਜ਼ ਦਾ ਖਿਆਲ ਰੱਖਣ ਕਿ ਕਈ ਵਾਰ ਆਪਾਂ ਨੂੰ ਦੌਗੀਆਂ ਦੇ ਵਿੱਚ ਕਿਤੇ ਕੋਈ ਪੱਤਿਆਂ 'ਤੇ ਪੀਲਾਪਣ ਨਜ਼ਰ ਆਉਂਦਾ ਤਾਂ ਉਹਦਾ ਆਪਾਂ ਨਿਰੀਖਣ, ਉਹਦਾ ਆਪਾਂ ਥੋੜ੍ਹੀ ਜਿਹੀ ਨਿਰਖ ਰੱਖੀਏ। ਪੱਤਿਆਂ 'ਤੇ ਪੀਲੇ ਧੱਬੇ, ਲੰਬੀਆਂ ਧਾਰੀਆਂ ਜੇ ਆਪਾਂ ਲਾਈਨਾਂ ਦੇ ਰੂਪ 'ਚ ਦਿਖਾਈ ਦੇਣ ਅਤੇ ਫਿਰ ਇਹਨੂੰ ਆਪਾਂ ਪੱਤੇ ਨੂੰ ਹੱਥ ਲਾ ਕੇ ਜਾਂ ਕੱਪੜੇ ਦੇ ਨਾਲ ਦੇਖੀਏ ਤਾਂ ਜੇ ਉੱਥੇ ਪਾਊਡਰ ਨਜ਼ਰ ਆਉਂਦਾ ਤਾਂ ਕਈ ਵਾਰ ਯੈਲੋ ਰਸਟ ਵਗੈਰਾ ਦੀ ਸਮੱਸਿਆ ਇਹ ਹੋ ਸਕਦੀ ਹੈ। ਪਾਊਡਰ ਜੇ ਨਜ਼ਰ ਆਉਂਦਾ ਤਾਂ ਕਨਫਰਮ ਹੀ ਹੁੰਦਾ, ਪੀਲਾਪਣ ਕਈ ਵਾਰ ਨਜ਼ਰ ਆਉਂਦਾ ਤਾਂ ਉਸ ਚੀਜ਼ ਨੂੰ ਆਪਾਂ ਨਿਰਖ ਨਾਲ ਦੇਖਣਾ ਕਿ ਕਿਤੇ ਆਪਣੇ ਕੋਈ ਯੈਲੋ ਰਸਟ ਵਗੈਰਾ ਦੀ, ਪੀਲੀ ਕੁੰਗੀ ਦੀ ਸਮੱਸਿਆ ਤਾਂ ਨਹੀਂ ਹੈ। ਅਜੇ ਤੱਕ ਤਾਂ ਕੋਈ ਖਾਸ ਤੌਰ 'ਤੇ ਕਿਤੇ ਰਿਪੋਰਟ ਨਹੀਂ ਹੋਈ, ਪਰ ਫਿਰ ਵੀ ਆਪਾਂ ਨਿਰੀਖਣ ਜ਼ਰੂਰ ਕਰਦੇ ਰਹਿਣਾ, ਫਸਲ ਦਾ ਖਿਆਲ ਜ਼ਰੂਰ ਰੱਖਣਾ ਕਿ ਆਪਾਂ ਫਸਲ ਦਾ ਬਚਾਅ ਰੱਖਣਾ, ਕਿਉਂਕਿ ਜੇ ਆਪਾਂ ਨਿਰਖ ਨਹੀਂ ਕਰਦੇ ਦੌਗੀਆਂ 'ਚ ਕਈ ਵਾਰ ਥੱਲੇ ਇਹ ਥੱਲੜੇ ਵਿਚਕਾਰਲੇ ਪੱਤਿਆਂ 'ਤੇ ਅਟੈਕ ਆ ਜਾਂਦਾ, ਆਪਾਂ ਚੈੱਕ ਨਹੀਂ ਕਰਦੇ ਅਤੇ ਹੌਲੀ ਹੌਲੀ ਇਹ ਦੌਗੀਆਂ ਵੱਧ ਜਾਂਦੀਆਂ। ਜੇ ਆਪਾਂ ਨੂੰ ਦੌਗੀ 'ਚ ਇਸ ਤਰ੍ਹਾਂ ਦੀ ਕੋਈ ਸਮੱਸਿਆ ਨਜ਼ਰ ਆਉਂਦੀ ਤਾਂ ਦੌਗੀਆਂ ਦੇ ਉੱਤੇ ਹੀ ਸਪਰੇਅ ਕਰਕੇ ਆਪਾਂ control ਕਰ ਸਕਦੇ ਹਾਂ। ਸਾਰੇ ਥਾਂ 'ਤੇ ਵੀ ਸਪਰੇਅ ਕਰਨ ਦੀ ਲੋੜ ਨਹੀਂ ਹੁੰਦੀ, ਪਰ ਜਿੱਥੇ ਤੁਹਾਡੀ ਕਣਕ ਦੀ ਫਸਲ ਗੋਭ 'ਚ ਆ, ਝੰਡਾ ਪੱਤਾ ਨਜ਼ਰ ਆ ਰਿਹਾ, ਕਿਉਂਕਿ ਝੰਡਾ ਪੱਤਾ ਸਭ ਤੋਂ ਉੱਪਰਲਾ ਪੱਤਾ ਹੁੰਦਾ ਅਤੇ ਉਹ ਸਸੈਪਟੀਬਲ ਹੁੰਦਾ, ਮਤਲਬ ਉਹ ਜਿਹੜਾ ਅਟੈਕ ਵਾਸਤੇ ਸਭ ਤੋਂ ਜਿਹੜਾ ਸੌਖਾ ਨਿਸ਼ਾਨਾ ਹੁੰਦਾ ਜਿਹੜੇ ਉੱਲੀ ਦੇ ਸਪੋਰਾਂ ਵਾਸਤੇ, ਕਿਉਂਕਿ ਸਭ ਤੋਂ ਉੱਚਾ ਪੱਤਾ ਹੁੰਦਾ ਅਤੇ ਹਵਾ ਜਿਹਦੇ ਵਿੱਚ ਜਿਹੜੇ ਸਪੋਰ ਨੇ ਉਹ ਸਭ ਤੋਂ ਪਹਿਲਾਂ ਝੰਡੇ ਪੱਤੇ 'ਤੇ ਅਟੈਕ ਕਰ ਸਕਦੇ, ਅਤੇ ਜੇ ਝੰਡਾ ਪੱਤਾ, ਟੀਸੀ ਵਾਲਾ ਪੱਤਾ ਰੋਗ ਰਹਿਤ ਨਹੀਂ ਰਹੂਗਾ ਤਾਂ ਫਸਲ 'ਤੇ ਮਾੜਾ ਪ੍ਰਭਾਵ ਪਊਗਾ। ਅਤੇ ਉੱਲੀ ਨਾਸ਼ਕ ਮੈਂ ਤੁਹਾਨੂੰ ਦੱਸੇ ਹੋਏ ਆ ਜਿਹੜੇ ਜਿਹੜੇ ਤੁਸੀਂ ਕਰ ਸਕਦੇ ਆ।
ਪ੍ਰੋਪੀਕੋਨਾਜ਼ੋਲ ਤੋਂ ਲੈ ਕੇ ਟਿਲਟ ਤੋਂ ਲੈ ਕੇ ਫੋਲੀਕੋਰ, ਓਪੇਰਾ, ਕਸਟੋਡੀਆ, ਇੰਪੈਕਟ ਇੰਪੈਕਟ ਐਕਸਟਰਾ ਜਾਂ ਨਟੀਵੋ। ਨਟੀਵੋ ਆ ਜਿਹੜੀ ਉਹ ਇੱਕ ਸੌ ਵੀਹ ਗ੍ਰਾਮ ਪ੍ਰਤੀ ਏਕੜ ਵਰਤਣੀ ਆ। ਇਸ ਤੋਂ ਇਲਾਵਾ ਬਾਕੀ ਸਾਰੀਆਂ ਦੋ ਸੌ ਐਮ ਐਲ ਜਾਂ ਦੋ ਸੌ ਗ੍ਰਾਮ ਜੇ ਪਾਊਡਰ ਫੋਰਮ 'ਚ, ਜਿਵੇਂ ਕੈਵੀਏਟ ਆਉਂਦੀ ਪੱਚੀ ਪਰਸੈਂਟ ਟੈਬੂਕੋਨਾਜ਼ੋਲ ਡਬਲਯੂ ਜੀ ਅਤੇ ਟੈਬੂਕੋਨਾਜ਼ੋਲ ਲਿਕੁਇਡ ਵੀ ਆਉਂਦੀ, ਉਹ ਦੋ ਸੌ ਐਮ ਐਲ ਜਾਂ ਦੋ ਸੌ ਗ੍ਰਾਮ, ਅਤੇ ਬਾਕੀ ਸਾਰੀਆਂ ਦੋ ਸੌ ਐਮ ਐਲ, ਚਾਹੇ ਉਹ ਕੋਈ ਵੀ ਟੈਕਨੀਕਲ ਆ, ਚਾਹੇ ਓਪੇਰਾ ਵਾਲਾ, ਚਾਹੇ ਕਸਟੋਡੀਆ ਵਾਲਾ, ਚਾਹੇ ਇੰਪੈਕਟ ਐਕਸਟਰਾ, ਜਿਹੜੀ ਵੀ ਹੈਗੀ ਆ। ਕਿਉਂਕਿ ਕਈ ਕਿਸਾਨ ਵੀਰ ਪੁੱਛਦੇ ਹੁੰਦੇ ਕਿ ਜੀ ਸਾਨੂੰ ਤਿੰਨ ਸੌ ਐਮ ਐਲ ਕਿਹਾ ਜਾ ਰਿਹਾ, ਤਿੰਨ ਸੌ ਐਮ ਐਲ ਨਹੀਂ, ਆਪਾਂ ਦੋ ਸੌ ਐਮ ਐਲ ਜੋ ਪੀ I you the recommendation ਉਹੀ ਵਰਤਣੀ, ਚਾਹੇ ਉਹ 'ਚ ਐਜ਼ੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ ਹੈ, ਚਾਹੇ ਉਹ 'ਚ ਪਰ ਪਾਇਰਕਲੋਸਟ੍ਰੋਬਿਨ ਦੇ ਨਾਲ ਕੋਈ ਟੈਕਨੀਕਲ ਹੈ, ਚਾਹੇ ਉਹ 'ਚ ਸਾਈਪਰਾਕੋਨਾਜ਼ੋਲ ਹੈ, ਚਾਹੇ ਉਹ 'ਚ ਟਰਾਈਫਲੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ ਹੈ, ਕਿਉਂਕਿ ਅਜੋਲ ਟਰਾਈਜ਼ੋਲ ਗਰੁੱਪ ਆਉਂਦਾ ਜਾਂ ਸਟ੍ਰੋਬਿਲੂਰਨ ਗਰੁੱਪ ਆਉਂਦਾ ਜਾਂ ਇਹਨਾਂ ਦੀ ਕੰਬੀਨੇਸ਼ਨ ਆਉਂਦੀ ਆ। ਆਪਾਂ ਪੰਜਾਂ ਕਿੱਲਿਆਂ ਦਾ ਲੀਟਰ ਵਰਤਣਾ ਅਤੇ ਨਟੀਵੋ ਆ ਜਿਹੜੀ ਉਹ ਇੱਕ ਸੌ ਵੀਹ ਗ੍ਰਾਮ ਪ੍ਰਤੀ ਏਕੜ ਵਰਤਣੀ ਹੈ। ਮਤਲਬ ਸੌਖਾ ਹੀ ਤਰੀਕਾ ਇਹ, ਕਿਸੇ ਵੀ ਕੰਪਨੀ ਦੇ ਕੋਈ ਵੀ ਤੁਸੀਂ ਟੈਕਨੀਕਲ ਟਰਾਈਜ਼ੋਲ ਅਤੇ ਸਟ੍ਰੋਬਿਲੂਰਨ ਦੀਆਂ ਦੋਵਾਂ ਦੀ ਕੰਬੀਨੇਸ਼ਨ ਆਉਂਦੀ ਆ ਤਾਂ ਦੋ ਸੌ ਐਮ ਐਲ ਤੁਸੀਂ ਪ੍ਰਤੀ ਏਕੜ ਵਰਤਣੀ ਆ ਅਤੇ ਨਟੀਵੋ ਵੱਧ ਵਰਤ ਸਕਦੇ। ਸਸਤੇ ਦੇ ਵਿੱਚ ਸਭ ਤੋਂ ਸਸਤੀ ਪ੍ਰੋਪੀਕੋਨਾਜ਼ੋਲ ਹੈ। ਤੁਹਾਡਾ ਬਹੁਤ ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।